ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰੇ ਮੇਰੇ ਦੋਸਤਾਂ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ, ਫੇਸਬੁੱਕ ਅਤੇ YouTube ਤੇ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਬਾਬੇ ਨਾਨਕ ਦੀ ਕਿਰਪਾ ਆਪ ਸਭ ਤੇ ਬਣੀ ਰਹੇ, ਆਪ ਸਭ ਦੀਆਂ ਲੰਮੀਆਂ ਉਮਰਾਂ ਹੋਣ ਤੇ ਤੰਦਰੁਸਤੀਆਂ ਹੋਣ। ਦੋਸਤੋ, ਚੰਗੇ ਖਾਣ ਪੀਣ ਦੇ ਨਾਲ ਨਾਲ ਆਪਣੀ ਚੰਗੀ ਸਿਹਤ ਦਾ ਵੀ ਖਿਆਲ ਰੱਖਿਆ ਕਰੋ। ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ, ਖਾਣ ਪੀਣ ਦੇ ਹਿਸਾਬ ਨਾਲ ਸਵੇਰ ਦੀ ਸੈਰ ਜਾਂ ਸ਼ਾਮ ਦੀ ਸੈਰ ਬਹੁਤ ਜ਼ਿਆਦਾ ਜ਼ਰੂਰੀ ਆ। ਕੋਸ਼ਿਸ਼ ਕਰਿਆ ਕਰੋ, ਟਾਈਮ ਕੱਢਿਆ ਕਰੋ, ਥੋੜ੍ਹੀ ਜਿਹੀ ਹਿੰਮਤ ਕਰਿਆ ਕਰੋ, ਇਹ ਜ਼ਰੂਰੀ ਆ। ਅਤੇ ਆਪਾਂ ਆਏ ਹੋਏ ਹਾਂ ਜੀ ਨਹਿਰ 'ਤੇ ਸੈਰ ਕਰਨ। ਸਵੇਰੇ ਛੇ ਸਾਢੇ ਛੇ ਵਜੇ ਦਾ ਆਪਣਾ ਟਾਈਮ ਹੁੰਦਾ ਅਤੇ ਮੈਂ ਸੋਚਿਆ ਕਿ ਦੋ ਮਿੰਟ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਲਈਏ। ਅਤੇ ਆਜੋ ਫਿਰ ਨਾਲ ਦੀ ਨਾਲ ਤੁਹਾਨੂੰ ਸਾਡੀ ਨਹਿਰ ਦਾ ਵਿਊ ਦਿਖਾਈਏ, ਜਿਹੜੀ ਪਿੰਡ ਜਸਪਾਲ ਵਾਂਗਰ ਤੋਂ ਦੋਰਾਹੇ ਵੱਲ ਨੂੰ ਜਾਂਦੀ ਹੈ। ਆਹ ਹੈਗਾ ਜੀ ਦਿੱਲੀ ਪਬਲਿਕ ਸਕੂਲ, ਜਸਪਾਲ ਵਾਂਗਰ ਤੇ ਹਰਨਾਮਪੁਰੇ ਦੇ ਪੁਲ ਦੇ ਬਿਲਕੁਲ ਵਿਚਕਾਰ ਬਣਿਆ ਹੋਇਆ।
ਫੇਸਬੁੱਕ, YouTube ਤੇ ਇੰਸਟਾਗ੍ਰਾਮ ਤੇ ਜੁੜੇ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ ਨਵੇਂ ਸਾਲ ਦੀਆਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਤੁਹਾਡੇ ਲਈ ਨਵਾਂ ਸਾਲ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਤੁਹਾਡੀਆਂ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ, ਬਾਬੇ ਨਾਨਕ ਦੀ ਕਿਰਪਾ ਬਣੀ ਰਹੇ, ਤੰਦਰੁਸਤੀਆਂ ਬਣੀਆਂ ਰਹਿਣ, ਲੰਮੀਆਂ ਉਮਰਾਂ ਰਹਿਣ। ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਇਸ ਧਾਰਮਿਕ ਚੈਨਲ ਨੂੰ ਫੋਲੋ ਕਰਦੇ ਨੇ, ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ। ਆਪਾਂ ਦੱਸ ਦਈਏ ਕਿ ਮਿਤੀ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਨਗਰ ਕੀਰਤਨ ਸ਼੍ਰੀ ਅਨੰਦਗੜ੍ਹ ਸਾਹਿਬ ਤੋਂ ਚੱਲਿਆ ਹੋਇਆ, ਗੁਰਦੁਆਰਾ ਮਹਿਦੇ ਸਾਣ ਮਹਿਦੇਆਣਾ ਸਾਹਿਬ ਵਾਲਿਆਂ ਦਾ, ਤੇ ਉਹ ਨਗਰ ਕੀਰਤਨ ਆਲਮਗੀਰ ਸਾਹਿਬ ਤੋਂ ਹੁੰਦਾ ਹੋਇਆ ਮਹਿਦੇਆਣਾ ਸਾਹਿਬ ਪਹੁੰਚਣਾ ਜੀ ਚਾਰ ਤਰੀਕ ਨੂੰ। ਤੇ ਚਾਰ ਤਰੀਕ ਵਾਲੇ ਦਿਨ ਆਪਾਂ ਲਾਈਵ ਹੋਵਾਂਗੇ। ਬਹੁਤ ਹੀ ਵਿਸ਼ਾਲ ਨਗਰ ਕੀਰਤਨ ਆ ਉਹ। ਪਹਿਲਾਂ ਵੀ ਆਪਾਂ ਲਾਈਵ ਹੋਏ ਆ ਜਦੋਂ ਉਹ ਨਗਰ ਕੀਰਤਨ ਗੁਰਦੁਆਰਾ ਰੇਰੂ ਸਾਹਿਬ ਆਇਆ ਸੀ ਤੇ ਉਸ ਤੋਂ ਬਾਅਦ ਗੁਰਦੁਆਰਾ ਸੋਮਾਸਰ ਸਾਹਿਬ ਤੇ ਗੁਰਦੁਆਰਾ ਆਲਮਗੀਰ ਸਾਹਿਬ ਗਿਆ ਸੀ, ਮੰਜੀ ਸਾਹਿਬ। ਤੇ ਚਾਰ ਤਰੀਕ ਦੇ ਚਾਰ ਤਰੀਕ ਨੂੰ ਜ਼ਰੂਰ ਤੁਸੀਂ ਲਾਈਵ ਦੇਖਿਓ ਇਸ ਪੇਜ ਤੇ ਤੇ YouTube ਵਾਲੇ ਪੇਜ ਤੇ।
ਤੇ ਉਸ ਤੋਂ ਬਾਅਦ ਬਸੰਤ ਪੰਚਮੀ ਵਾਲੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪੁਰਬ ਹੁੰਦਾ ਤੇ ਉਦੋਂ ਵੀ ਆਪਾਂ ਲਾਈਵ ਹੋਵਾਂਗੇ। ਉਹ ਵਿਆਹ ਪੁਰਬ ਸ੍ਰੀ ਅਨੰਦਪੁਰ ਸਾਹਿਬ ਤੋਂ ਗੁਰਦੁਆਰਾ ਗੁਰੂ ਕੇ ਲਾਹੌਰ ਤੱਕ ਇੱਕ ਵਿਸ਼ਾਲ ਨਗਰ ਕੀਰਤਨ ਦੇ ਰੂਪ ਵਿੱਚ ਮਨਾਇਆ ਜਾਂਦਾ ਜੀ। ਤਾਂ ਜਿਨ੍ਹਾਂ ਕੋਲ ਟਾਈਮ ਹੋਇਆ ਉਹ ਉੱਥੇ ਜਾ ਕੇ ਵੀ ਦੇਖ ਸਕਦੇ ਨੇ। ਪਾਵਨ ਪਵਿੱਤਰ ਦਿਹਾੜਾ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪੁਰਬ ਮਾਤਾ ਅਜੀਤ ਕੌਰ ਜੀ ਦੇ ਨਾਲ ਹੋਇਆ ਸੀ। ਮਾਤਾ ਅਜੀਤ ਕੌਰ ਜੀ ਦੇ ਪਿਤਾ ਦਾ ਨਾਮ ਭਾਈ ਹਰਜਸ ਖੱਤਰੀ, ਜਿਹੜੇ ਕਿ ਲਾਹੌਰ ਨਿਵਾਸੀ ਸਨ। ਤਾਂ ਜਦੋਂ ਉਹਨਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਇਸ ਵਿਆਹ ਇਹ ਵਿਆਹ ਸਾਡੇ ਲਾਹੌਰ ਕੀਤਾ ਜਾਵੇ, ਤਾਂ ਗੁਰੂ ਮਹਾਰਾਜ ਕਿਸੇ ਕਾਰਨ ਵਰਸ਼ ਲਾਹੌਰ ਨਾ ਜਾਣ ਕਰਕੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਇੱਥੇ ਹੀ ਲਾਹੌਰ ਵਸਾ ਦਿੰਦੇ ਹਾਂ। ਤਾਂ ਗੁਰੂ ਮਹਾਰਾਜ ਜੀ ਨੇ ਇੱਥੇ ਗੁਰੂ ਕਾ ਲਾਹੌਰ ਦਾ ਨਗਰ ਵਸਾਇਆ। ਤੇ ਗੁਰੂ ਕੇ ਲਾਹੌਰ ਵਿੱਚ ਹੀ ਵਿਆਹ ਸਥਾਨ, ਉੱਥੇ ਤੱਕ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਵਿਆਹ ਪੁਰਬ ਮਨਾਇਆ ਜਾਂਦਾ ਜੀ। ਬਰਾਤ ਜਾਂਦੀ ਹੈ ਗੁਰੂ ਕੇ ਲਾਹੌਰ ਤੱਕ ਪੈਦਲ, ਟਰਾਲੀਆਂ, ਗੱਡੀਆਂ, ਮੋਟਰਾਂ, ਕਾਰਾਂ, ਬਹੁਤ ਹੀ ਜ਼ਿਆਦਾ ਵਿਸ਼ਾਲ ਇਕੱਠ ਹੁੰਦਾ। ਤੇ ਜਿਹੜੇ ਜਾ ਸਕਦੇ ਆ ਜ਼ਰੂਰ ਜਾ ਕੇ ਆਇਓ, ਤੇ ਜਿਹੜੇ ਨਹੀਂ ਜਾ ਸਕਦੇ ਉਹ ਆਪਣੇ ਚੈਨਲ ਤੇ ਤੁਸੀਂ ਲਾਈਵ ਵੀ ਦੇਖ ਸਕਦੇ ਹੋ। ਸੋ ਇੰਨੀਆਂ ਗੱਲਾਂ ਬਾਤਾਂ ਜੀ, ਮਿਲਦੇ ਆ ਫੇਰ। ਇਸ ਚੈਨਲ ਨੂੰ ਜੁੜੇ ਰਹੋ ਇਸ ਚੈਨਲ ਦੇ ਨਾਲ। ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।